ਜ਼ਿਲ੍ਹੇ ਅੰਦਰ ਪੁਲਿਸ ਦੀ ਮੁਸ਼ਤੈਦੀ ਦੇ ਬਾਵਜੂਦ ਮੰਦਭਾਗੀਆਂ ਘਟਨਾਵਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਕਸਬਾ MahalPur ਵਿਖੇ ਫਗਵਾੜਾ ਰੋਡ ਤੇ ਤਿੰਨ ਨਕਾਬਪੋਸ਼ ਨੌਜਵਾਨਾਂ ਵੱਲੋਂ ਹਥਿਆਰਾਂ ਦੀ ਨੋਕ ਤੇ ਇੱਕ ਮਨੀ ਚੇਂਜਰ ਦੀ ਦੁਕਾਨ ਤੇ ਲੱਖਾਂ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਜਾਣ ਦਾ ਸਾਹਮਣੇ ਆਇਆ ਹੈ, ਜਿਸ ਦੀਆਂ ਤਸਵੀਰਾਂ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ। ਲੁੱਟ ਦੇ ਸ਼ਿਕਾਰ ਨਿਊ ਸੋਢੀ ਮਨੀ ਚੇਂਜਰ ਦੇ ਦੁਕਾਨਦਾਰ ਵਿਜੇ ਕੁਮਾਰ ਨੇ ਦੱਸਿਆ ਕਿ ਸ਼ਾਮ ਉਸ ਕੋਲ ਮੋਟਰਸਾਈਕਲ ਤੇ ਤਿੰਨ ਨਕਾਬਪੋਸ਼ ਨੌਜਵਾਨਾਂ ਨੇ ਆਉਂਦੇ ਹੀ ਹਥਿਆਰਾਂ ਦੀ ਨੋਕ ਤੇ ਜਾਨੋਂ ਮਾਰਨ ਦੀ ਧਮਕੀ ਦੇ ਕੇ ਮੈਨੂੰ ਧੱਕਾ ਦੇ ਕੇ ਸੁੱਟ ਦਿੱਤਾ ਅਤੇ ਗੱਲੇ ਵਿੱਚੋਂ ਸਾਰੇ ਪੈਸੇ ਚੁੱਕ ਕੇ ਫਰਾਰ ਹੋ ਗਏ। ਦੁਕਾਨ ਮਾਲਕ ਅਤੇ ਸ਼ਾਪ ਐਸੋਸੀਏਸ਼ਨ ਪ੍ਰਧਾਨ ਵੱਲੋਂ ਪੁਲਿਸ ਨੂੰ ਸੂਚਿਤ ਕਰਨ ਲਈ ਕੀਤੇ ਫੋਨ ਤੇ ਸੰਪਰਕ ਨਾ ਹੋਣ ਤੇ ਨਾਰਾਜ਼ਗੀ ਜ਼ਾਹਰ ਕਰਦਿਆਂ ਪੁਲਿਸ ਕੋਲੋਂ ਲੁਟੇਰਿਆਂ ਨੂੰ ਜਲਦ ਫੜਨ ਦੀ ਮੰਗ ਕੀਤੀ ਅਤੇ ਦੁਕਾਨਾਂ ਬੰਦ ਰੱਖਣ ਦੀ ਵੀ ਗੱਲ ਆਖੀ। ਸੂਚਨਾ ਮਿਲਣ ਤੇ ਮੌਕੇ ਤੇ ਪੁੱਜੀ MahalPur ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਸਮੇਤ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਨ ਦੀ ਗੱਲ ਵੀ ਆਖੀ ਗਈ ਹੈ।
ਸੀਗੀ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਤੇ ਕਿਹੜੀ ਦੁਕਾਨ, ਕੀ ਗੱਲ ਹੋਈ ਸੀਗੀ?
ਤਿੰਨ ਬੰਦੇ ਸੀਗੇ, ਮੋਟਰਸਾਈਕਲ ਬਾਹਰ ਖੜਾ ਕੀਤਾ ਇੱਕ ਨੇ, ਮੂੰਹ ਲਪੇਟੇ ਸੀ ਉਹਨੇ। ਅੱਛਾ। ਇੱਕ ਅੰਦਰ ਦਾ ਆਇਆ, ਮੇਰੇ ਤੋਂ ਪਿਸਤੌਲ ਲਾਤਾ, ਕਹਿੰਦਾ ਜੋ ਦੇ ਲੋ ਹੈਗਾ, ਦੁਕਾਨ ਹੈਗਾ, ਦੇ ਲੋ ਸਾਨੂੰ। ਦੂਏ ਕੋਲ ਡਾਟ ਸੀਗਾ, ਉਹ ਡਾਟ ਵਾਲੇ ਨੇ, ਮੈਂ ਨਾ ਏਦਾਂ ਉੱਠਣ ਦੀ ਕੋਸ਼ਿਸ਼ ਕੀਤੀ, ਉਹਨੇ ਥੱਲੇ ਦੱਬ ਲਿਆ, ਰੌਲਾ ਪਾਇਆ, ਦੇਖਿਓ ਗਨ ਪੁਆਇੰਟ ਤੇ ਕਹਿੰਦਾ।
ਤੇ ਕਿੰਨੀ ਕੁ ਅਮਾਉਂਟ ਜਿਹੜੀ ਲੈ ਗਏ ਆ? ਕੋਈ ਭਾਰਤੀ ਕਰੰਸੀ ਸੀ ਜਾਂ ਬਾਹਰਲੀ ਵੀ ਸੀਗੀ?
ਭਾਰਤੀ ਕਰੰਸੀ ਥੋੜੀ ਬਹੁਤ ਬਾਹਰਲੀ ਵੀ ਸੀ।
ਪੁਲਿਸ ਆਈ ਮੌਕੇ ਤੇ ਹੁਣ?
ਪੁਲਿਸ ਆ, ਇੱਕ ਦੋ ਬੰਦੇ ਆਏ ਤੇ ਹੁਣ ਬਾਅਦ 'ਚ ਫੋਨ ਕੀਤਾ। ਪੁਲਿਸ ਦਾ ਥਾਣੇ ਦਾ ਫੋਨ ਨੰਬਰ ਦਾ ਬੰਦ ਸੀਗਾ, ਸਵਿਚ ਆਫ ਆਉਂਦਾ ਸੀਗਾ। ਜਦੋਂ ਉਹ ਨਿਕਲੇ, ਜਿਹਦੇ ਬਾਅਦ ਮੈਂ ਕਰਨ ਲੱਗਾ ਤੇ ਸਵਿਚ ਆਫ ਆਉਂਦਾ ਸੀ। ਨਾ ਕੋਈ ਪੁਲਿਸ ਦੀ ਗਸ਼ਤ ਇੱਥੇ ਕੋਈ ਨਾ ਦੂਸਰਾ ਹੈ। ਸਾਰੀ ਦਿਹਾੜੀ ਜਾਮ ਵੀ ਲੱਗੇ ਰਹਿੰਦੇ, ਕੋਈ ਨਹੀਂ ਇੱਥੇ ਕੋਈ ਦੇਖਦਾ ਹੀ ਨਹੀਂ।
ਮੇਰਾ ਨਾਮ ਨਰੇਸ਼ ਕੁਮਾਰ ਲਵਲੀ।
ਅੱਜ ਜਿਹੜੀ ਵਾਰਦਾਤ ਹੋਈ ਆ MahalPur ਵਿੱਚ, ਕੀ ਕਹਿਣਾ ਚਾਹੋਗੇ?
ਜੇਕਰ ਜਿੱਥੇ ਇੰਨੀ ਭੀੜ ਭਾੜ ਵਾਲੀ ਜਗ੍ਹਾ ਸੇਫ ਨਹੀਂ ਹੈਗੀ, ਬਾਕੀ ਬਾਜ਼ਾਰ ਦਾ ਕੀ ਕਰੂ? ਜੋ ਹਾਲਾਤ ਹੈ ਇਸ ਵੇਲੇ, ਉਹ ਖਰੇ ਨਹੀਂ। ਦੱਸੋ, ਇੱਕ ਇੰਨੀ ਭੀੜ ਭਾੜ ਦੇ ਇਲਾਕੇ ਦੇ ਵਿੱਚ ਆ ਕੇ ਉਹ ਸ਼ਰੇਆਮ ਲੁੱਟ ਕੇ ਲੈ ਗਏ। ਔਰ ਪੁਲਿਸ, ਜੇ ਉਹ ਪੁਲਿਸ ਨੂੰ ਫੋਨ ਕਰਦਾ ਨਾ, ਪੁਲਿਸ ਨੇ ਫੋਨ ਹੀ ਨਹੀਂ ਚੱਕਿਆ। ਤੇ ਸਾਰਾ ਦਿਨ ਐਡ ਕਰ ਰਹੇ ਆ ਕਿ ਆਹ ਪੁਲਿਸ ਦਾ ਨੰਬਰ ਆ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਇੱਥੇ ਫੋਨ ਕਰੋ। ਤੇ ਜੇ ਪੁਲਿਸ ਫੋਨ ਹੀ ਨਹੀਂ ਚੱਕਦੀ, ਤੇ ਜੇ ਥਾਣੇ ਜਾਂਦੇ ਹੋ, ਕਹਿੰਦੇ ਸਾਡੇ ਕੋਲ ਸਟਾਫ ਹੈ ਨਹੀਂ, ਤੇ ਫਿਰ ਕਿੱਦਾਂ ਇਹ ਚੱਲੂਗਾ? ਫਿਰ ਇਹਨਾਂ ਨੂੰ ਜਿੰਦੇ ਲਾ ਲੈਣੇ ਚਾਹੀਦੇ ਥਾਣਿਆਂ ਨੂੰ ਔਰ ਕੰਮ ਖਤਮ ਕਰੋ ਜੀ। ਇਸ ਵੇਲੇ ਹਾਲਾਤ ਇਹੋ ਜਿਹੇ ਵੀ ਅਸੀਂ ਸਵੇਰੇ ਬਾਜ਼ਾਰ ਨਹੀਂ ਖੋਲ੍ਹਣਾ। ਮੈਂ ਐਜ਼ ਏ ਪ੍ਰਧਾਨ ਇਹ ਗੱਲ ਕਹਿਣਾ, ਜਿੰਨਾ ਚਿਰ ਸਾਨੂੰ ਰਿਜ਼ਲਟ ਨਹੀਂ ਮਿਲਦਾ, ਅਸੀਂ ਬਾਜ਼ਾਰ ਨਹੀਂ।
ਉਹ ਨਾ।
ਮੈਂ ਸ਼ਾਪ ਐਸੋਸੀਏਸ਼ਨ ਦਾ ਪ੍ਰਧਾਨ ਹਾਂ।
ਹਾਂਜੀ ਹਾਂਜੀ।
ਤੇ ਅਸੀਂ ਉਸ ਵੇਲੇ ਬਾਜ਼ਾਰ ਖੋਲਾਂਗੇ ਜੇ ਸਾਨੂੰ ਰਿਜ਼ਲਟ ਮਿਲੂਗਾ। ਜਦ ਅਸੀਂ ਸੇਫ ਹੀ ਨਹੀਂ ਹੈਗੇ, ਫਿਰ ਅਸੀਂ ਕਮਾਣ ਤਾਂ 10 ਰੁਪਏ ਆਏ ਆ ਲੱਖਾਂ ਰੁਪਏ ਗਵਾ ਕੇ ਲੈ ਕੇ ਗਵਾ ਕੇ ਜਾਣਾ ਘਰ ਨੂੰ, ਤੇ ਦੁਕਾਨਾਂ ਖੋਲ੍ਹਣੀਆਂ ਗੱਲ ਹੀ ਘਰੇ ਬੈਠੇ ਨਹੀਂ ਘਰੇ।
ਤੇ ਲੱਖਾਂ ਰੁਪਏ ਦੀ
ਸਾਡੇ ਆਪਣੀ ਜਿਹੜੀ ਕੈਪੀਟਲ ਹੈ, ਉਹ ਤਾਂ ਸਾਡੀ ਸੇਫ ਹੈ ਨਾ, ਅਸੀਂ ਉਹਨੂੰ ਤਾਂ ਸੇਫ ਰੱਖੀਏ।